ਪਰ ਮਿੰਟੂ ਜੀ, ਇੱਕ ਖਬਰ ਆਪਾਂ ਕੱਲ੍ਹ ਵੀ ਉਸ 'ਤੇ ਗੱਲਬਾਤ ਕੀਤੀ ਸੀਗੀ ਗੋਇੰਦਵਾਲ ਸਾਹਿਬ ਜੇਲ੍ਹ ਵਾਲੀ, ਜਿਹਦੇ 'ਚ ਮੁੰਡਾ ਗੁਰਪ੍ਰੀਤ ਸਿੰਘ ਜੀ ਦੀ ਮੌਤ ਹੋ ਗਈ ਸੀ ਤੇ ਲਾਸ਼ ਇੱਕ ਹੋਰ ਪਰਿਵਾਰ ਨੂੰ ਭੇਜੀ ਗਈ ਸੀ। ਉਸ ਮਾਮਲੇ ਦੇ ਵਿੱਚ ਕੀ ਅਪਡੇਟ ਹੈ ਜੀ, ਥੋੜ੍ਹਾ ਜਿਹਾ ਦੱਸਿਓ। ਮਾਮਲਾ ਜਿਹੜਾ ਉਹ ਥੋੜ੍ਹਾ ਜਿਹਾ ਸੌਰਟ ਹੋਇਆ? ਕਿਉਂਕਿ ਭੁੱਲਰ ਸਾਹਿਬ ਨੇ ਉਹਦੇ 'ਚ ਜਾਂਚ ਦੇ ਹੁਕਮ ਦਿੱਤੇ ਸੀਗੇ ਕਿ ਜਾਂਚ ਕਰੋ, ਕੀ ਕਾਰਨ ਬਣਿਆ ਇਸ ਤਰ੍ਹਾਂ?
ਜਾਂਚ ਤੇ ਸਰ ਹੁਣ ਹੀ ਬਣਦੀ ਆ।
ਹੂੰ।
ਜਾਂਚ ਤੇ ਕੋਈ ਵੀ ਡੈਥ ਹੁੰਦੀ ਆ ਜੇਲ੍ਹ ਦੇ ਵਿੱਚ, ਉਹ ਕਸਟਡੀ ਹੈ ਨਾ, ਕਸਟਡੀ 'ਚ ਕੋਈ ਵੀ ਡੈਥ ਹੁੰਦੀ ਆ, ਸ਼ੱਕੀ ਆ, ਤਾਂ ਉਹਦੀ ਜਾਂਚ ਪੜਤਾਲ ਜ਼ਰੂਰੀ ਹੁੰਦੀ ਹੈ, ਕਿਉਂਕਿ ਕਈ ਚੀਜ਼ਾਂ ਹੁੰਦੀਆਂ ਨੇ ਉਹਦੇ ਵਿੱਚ, ਪੋਸਟਮਾਰਟਮ ਵਗੈਰਾ ਜਿਹੜਾ ਹੈ ਨਾ, ਉਹ ਜ਼ਰੂਰੀ ਹੁੰਦਾ ਹੈ।
ਜੀ। ਬਿਲਕੁਲ। ਜੀ। ਹੂੰ ਹੂੰ
ਹੁਣ ਉਹ ਤੇ ਪੋਸਟਮਾਰਟਮ ਹੋਇਆ ਹੋਇਆ ਹੈ, ਚਲੋ ਡੈੱਡ ਬੋਡੀ ਦਾ ਭੁਲੇਖਾ ਪਿਆ।
ਹਾਂਜੀ।
ਪੋਸਟਮਾਰਟਮ ਦੇ ਵਿੱਚ ਇਹ ਚੀਜ਼ ਸਾਫ਼ ਹੋਏਗੀ ਕਿ ਜਿਹੜਾ ਮਰਨ ਵਾਲਾ ਸੀ ਉਹਦਾ ਨਾਮ ਵੀ ਗੁਰਪ੍ਰੀਤ ਹੈ, ਜਿਹੜਾ ਉਹ ਕਿਲਾ ਪਿੰਡ ਦਾ ਸੀਗਾ ਸ਼ਾਇਦ, ਕਿ ਭਾਈ ਉਹਦੀ ਮੌਤ ਦਾ ਕਾਰਨ ਕੀ ਰਿਹਾ, ਉਹ ਤਾਂ ਹੁਣ ਪੋਸਟਮਾਰਟਮ 'ਚ ਪਤਾ ਲੱਗ ਜਾਊਗਾ।
ਹੂੰ।
ਪਰ ਜਾਂਚ ਪੜਤਾਲ ਕਿਸ ਤਰ੍ਹਾਂ ਹੋਏਗੀ, ਇਹ ਤੇ ਬਈ ਭੁੱਲਰ ਸਾਹਿਬ ਜਵਾਬ ਦੇ ਸਕਦੇ ਆ।
ਹੂੰ।
ਭੁੱਲਰ ਸਾਹਿਬ ਇਸੇ ਇਲਾਕੇ ਤੋਂ ਨੇ।
ਜੀ।
ਭੁੱਲਰ ਸਾਹਿਬ ਕੋਈ ਸਰੀ ਦੇ ਵਿੱਚ ਥੋੜੀ ਰਹਿੰਦੇ ਆ, ਮਾਝਾ ਉਹਨਾਂ ਦਾ ਇਲਾਕਾ ਹੈ, ਠੀਕ ਹੈ ਜੀ, ਜ਼ਿਲ੍ਹਾ ਉਹਨਾਂ ਦਾ Tarn Taran ਆ, Tarn Taran ਦੀ ਇਹ ਜੇਲ੍ਹ ਆ, ਠੀਕ ਹੈ ਜੀ।
ਹੂੰ। ਜੀ। ਹੂੰ।
ਆਹ ਜਿਹੜਾ ਝਬਾਲ, ਖੇਮਕਰਨ, ਇਹ ਅਮਰਕੋਟ, ਇਹ ਸਾਰੇ ਇਹਨਾਂ ਦੇ ਆਪਣਾ ਪੱਟੀ, ਇਹ ਪੱਟੀ ਤੋਂ ਨੇ, ਇਹ ਸਾਰੇ ਲਾਗੇ ਬੰਨੇ ਨੇ ਏਰੀਆ।
ਸਾਰੇ ਲਾਗੇ ਲਾਗੇ ਨੇੜੇ ਨੇੜੇ। ਹੂੰ। ਜੀ।
ਤਾਂ ਗੱਲ ਇਹ ਆ ਕਿ ਹੁਣ ਇੱਕ ਚੀਜ਼ ਵੇਖੋ ਕਿ ਜਿਹੜੇ ਬੰਦੇ ਆਪਣਾ, ਮਤਲਬ ਕਿ ਉਹਨਾਂ ਦਾ ਮੁੰਡਾ, ਉਹ ਕਹਿੰਦੇ ਕਿ ਪਹਿਲਾਂ ਤੇ ਇਹ ਹੈ ਕਿ ਪੁਲਿਸ ਨੇ ਕੇਸ ਉਹਦੇ ਤੇ ਗਲਤ ਦਰਜ ਕੀਤਾ ਹੈ, ਗਰੀਬ ਫੈਮਿਲੀ ਉਹ ਵੀ, ਦੋਵਾਂ ਦੇ ਵਿੱਚ ਸਮਾਨਤਾ ਇਹ ਵੀ ਰਹੀ ਨਾ,
ਜੀ। ਕਾਫੀ ਕੁਛ ਮਿਲਦਾ ਸੀ, ਫਾਦਰ ਨੇਮ ਵੀ, ਨਾਂ ਵੀ।
ਹਾਂਜੀ, ਨਾਮ ਵੀ, ਫਾਦਰ ਨੇਮ ਵੀ, ਗੁਰਬਤ ਵੀ ਲਗਭਗ ਇੱਕ ਹੋ ਜਾਏ।
ਹੂੰ।
ਹੁਣ ਉਹ ਪਰਿਵਾਰ ਕਹਿੰਦਾ ਹੈ ਕਿ ਭਾਈ ਸਾਨੂੰ ਇਹ ਆਫਰ ਕੀਤਾ ਜਾ ਰਿਹਾ ਕਿ ਤੁਸੀਂ ਪੈਸੇ ਲੈ ਲਓ ਤੇ ਚੁੱਪ ਕਰਕੇ ਬਹਿ ਜਾਓ, ਕਿਉਂਕਿ ਉਹਦੇ ਵਿੱਚ ਫਸ ਬਹੁਤ ਸਾਰੇ ਜਾਣਗੇ ਨਾ।
ਹੂੰ।
ਉਹਦੇ ਵਿੱਚ ਬਈ ਜੇਲ੍ਹ ਦੇ ਜਿਹੜੇ ਕਲੈਰੀਕਲ ਪੋਸਟਾਂ ਤੇ ਬੈਠੇ ਆ ਘੱਟੋ ਘੱਟ ਉਹ ਤੇ ਮਾਂਜੇ ਜਾਣਗੇ, ਜਿਨ੍ਹਾਂ ਨੇ ਉੱਥੇ ਰੁੱਕਾ ਬਣਾਇਆ ਹੋਊਗਾ ਜਾਂ ਜੋ ਵੀ ਬਣਿਆ ਹੈ ਹਿਸਾਬ ਕਿਤਾਬ।
ਬਿਲਕੁਲ ਬਿਲਕੁਲ।
ਤਾਂ ਇਸ ਕਰਕੇ ਹੁਣ ਇਹ ਵੀ ਜਾਂਚ ਪੜਤਾਲ ਦਾ ਵਿਸ਼ਾ ਕਿ ਪੈਸਾ ਆਫਰ ਕੌਣ ਕਰ ਰਿਹਾ,
ਹੂੰ ਬਿਲਕੁਲ।
ਇਹਦੀ ਵੀ ਕਿਤੇ ਨਾ ਕਿਤੇ ਜਿਹੜੀ ਜਾਣਕਾਰੀ ਆ ਉਹ ਭੁੱਲਰ ਸਾਹਿਬ ਕੋਲ ਪਹੁੰਚੀ ਹੋਣੀ ਹੈ ਕਿ ਤੁਹਾਨੂੰ ਵੇਖਣਾ ਚਾਹੀਦਾ ਕਿ ਜਾਂਚ ਪੜਤਾਲ ਦੇ ਹੁਕਮ, ਅੱਛਾ ਜਾਂਚ ਪੜਤਾਲ ਦੇ ਹੁਕਮ ਕਿਹਨੂੰ ਦਿੱਤੀ ਬੈਠੇ ਨੇ?
ਜੀ।
ਸੁਪਰਡੈਂਟ ਨੂੰ ਸ਼ਾਇਦ।
ਹੂੰ।
ਸੁਪਰਡੈਂਟ ਤੇ ਆਪ ਜਿਹੜਾ ਹੈ ਉਹ ਇਸ ਚੀਜ਼ ਵਾਸਤੇ ਜ਼ਿੰਮੇਵਾਰ ਹੋਣਾ ਚਾਹੀਦਾ।
ਬਿਲਕੁਲ, ਉਹਨਾਂ ਦੀ ਆਪ ਦੀ ਜ਼ਿੰਮੇਵਾਰੀ ਬਣਦੀ ਹੈ ਜੇਲ੍ਹ ਦੇ ਵਿੱਚ।
ਸੁਪਰਡੈਂਟ ਹੈੱਡ ਹੈ ਨਾ ਜੀ ਉੱਥੋਂ ਦਾ, ਜੇਲ੍ਹ ਦਾ ਜਿਹੜਾ ਮਾਲਕ ਹੈ ਇੱਕ ਤਰ੍ਹਾਂ ਨਾਲ, ਉਹ ਤੇ ਸੁਪਰਡੈਂਟ ਹੈ, ਕਿ ਉਹਦੀ ਤੇ ਜਵਾਬਦੇਹੀ ਪਹਿਲਾਂ ਹੋਣੀ ਚਾਹੀਦੀ ਹੈ ਕਿ ਭਾਈ ਇਹ ਗਲਤੀ ਕਿਉਂ ਹੋਈ ਹੈ, ਤੇ ਫਿਰ ਜਾਂਚ ਪੜਤਾਲ ਦਾ ਵਿਸ਼ਾ ਕਿ ਗਲਤੀ ਕਿਸ ਨੇ ਕੀਤੀ।
ਹੂੰ। ਜੀ।
ਤਾਂ ਹੁਣ ਜਾਂਚ ਪੜਤਾਲ ਸੁਪਰਡੈਂਟ ਕੋਲ ਆ, ਪੈਸਿਆਂ ਦਾ ਆਫਰ ਉਹਨਾਂ ਨੂੰ ਹੋ ਰਿਹਾ। ਉਹ ਕਹਿੰਦੇ ਕਿ ਪੁੱਤ ਤਾਂ ਦਿੱਤਾ ਨਹੀਂ ਇਹਨਾਂ ਨੇ ਵੇਖਣ ਨੂੰ, ਹੁਣ ਲੱਖਾਂ ਰੁਪਈਏ ਦੇ ਰਹੇ ਨੇ।
ਹੂੰ। ਜੀ, ਗੱਲ ਠੱਪਣ ਵਾਸਤੇ, ਲੁਕਾਉਣ ਵਾਸਤੇ ਗੱਲ।
ਉਹ ਉਹ ਕਹਿੰਦੇ ਵੀ ਅਸੀਂ ਬਈ ਇਹ ਪੈਸੇ ਦਾ ਕੀ ਕਰੀਏ, ਸਾਡਾ ਤਾਂ ਪਹਿਲਾਂ ਇਹ ਫੈਸਲਾ ਕਰੋ ਕਿ ਸਾਡੇ ਮੁੰਡੇ ਨੂੰ ਕਿਤੇ ਸਾਜ਼ਿਸ਼ ਦਾ ਸ਼ਿਕਾਰ ਤੇ ਨਹੀਂ ਬਣਾਇਆ ਗਿਆ। ਹੁਣ ਇਹ ਵੀ ਇੱਕ ਸ਼ੱਕੀ ਵਿਸ਼ਾ ਹੈ।
ਹਾਂ, ਬਿਲਕੁਲ ਜੀ।
ਤੇ ਬਾਕੀ ਹੁਣ ਦੇਖੋ, ਇਸ ਮਾਮਲੇ ਦੇ ਵਿੱਚ ਭੁੱਲਰ ਸਾਹਿਬ ਨੂੰ ਅੱਗੇ ਲੱਗ ਕੇ ਚੰਗੀ ਜਾਂਚ ਪੜਤਾਲ ਕਰਵਾਉਣੀ ਚਾਹੀਦੀ ਆ। ਜੇਲ੍ਹਾਂ ਦਾ ਬੁਰਾ ਹਾਲ ਹੈ, ਮੈਂ ਕੱਲ ਵੀ ਕਿਹਾ ਸੀਗਾ, ਇੱਕ ਨਾਭਿਓਂ ਭੱਜ ਗਿਆ ਕੱਲ, ਇੱਕ ਇੱਥੋਂ ਭੱਜ ਗਿਆ ਆ ਕੀ ਨਾ ਬਠਿੰਡੇ ਤੋਂ ਸਰ।
ਬਠਿੰਡੇ ਤੋਂ।
ਪਰ ਇਹਦੇ ਨਾਲ ਸਾਨੂੰ ਇਹ ਚੀਜ਼ ਵੇਖਣ ਦੀ ਜ਼ਰੂਰਤ ਆ। ਮੈਂ ਵਾਰ-ਵਾਰ ਕਹਿੰਦਾ ਕਿ ਜੇਲ੍ਹਾਂ ਦੀ ਨਫਰੀ, ਜੇਲ੍ਹਾਂ ਦੇ ਵਿੱਚ ਸਿਸਟਮ ਵਗੈਰਾ, ਉਹ ਸਾਰਾ ਕੁਝ ਜ਼ਰੂਰੀ ਆ। ਦੇਖੋ ਗੱਲ ਕੀ ਆ ਕਿ ਤੁਸੀਂ ਕਿਸੇ ਪੁਲਿਸ ਵਾਲੇ ਤੋਂ ਪੁੱਛ ਲਿਓ, ਤੁੰਨ ਤੁੰਨ ਕੇ ਪਰਚੇ ਕੀਤੇ ਨੇ ਇਹਨਾਂ ਨੇ ਪੰਨੀ ਵਾਲੇ ਆ।
ਹੂੰ।
ਕਿੰਨੀ ਮੇਰੇ ਕੋਲ ਐਫ ਆਈ ਆਰ ਦੀਆਂ ਕਾਪੀਆਂ ਪਈਆਂ ਹੋਈਆਂ ਫੋਨ ਦੇ ਵਿੱਚ, ਕਿੰਨੀਆਂ ਹੀ ਭੇਜੀਆਂ ਹੋਈਆਂ ਨੇ ਮੈਨੂੰ ਵੱਖ-ਵੱਖ ਮਤਲਬ ਕਿ ਥਾਵਾਂ ਤੋਂ ਆਈਆਂ ਹੋਈਆਂ।
ਜੀ ਜੀ ਜੀ। ਹੂੰ।
ਕਿਸੇ ਕੋਲੋਂ ਪੰਨੀ ਹੈ ਜੀ, ਕੋਈ ਖਾਲੀ ਪੰਨੀ, ਇੱਦਾਂ ਉੱਦਾਂ, ਮਤਲਬ ਕਿ
ਅ ਬਹੁਤ ਸਾਰੇ ਕੇਸ ਦਰਜ ਹੋਏ ਹੈ।
ਐਫ ਆਈ ਆਰ ਕੱਟ ਦਿਓ ਜੀ, ਐਫ ਆਈ ਆਰ ਕੱਟ ਦਿਓ।
ਹੂੰ।
ਇਹ ਜਿਹੜੇ ਛੋਟੇ ਛੋਟੇ ਮਾਮਲਿਆਂ 'ਚ ਆ, ਚੋਰੀ 'ਚ ਆ, ਕੋਈ ਇੱਦਾਂ, ਇਹਨਾਂ ਨੂੰ ਬਹੁਤ ਜਲਦੀ ਜੇਲ੍ਹ ਦੇ ਵਿੱਚੋਂ ਕੱਢਣਾ ਚਾਹੀਦਾ ਹੈ।
ਜੀ।
ਠੀਕ ਹੈ ਨਾ ਜੀ? ਤਾਂ ਕਈ ਬੰਦੇ ਤਾਂ ਉੱਥੇ ਵਿਚਾਰੇ ਜ਼ਮਾਨਤ ਜਮੂਨਤ ਖੋਣੇ ਬੈਠੇ ਰਹਿੰਦੇ ਆ। ਤਾਂ ਜਦ ਤੱਕ ਤੁਹਾਡੀਆਂ ਜੇਲ੍ਹਾਂ ਓਵਰ ਕਰਾਊਡਡ ਨੇ, ਤੁਹਾਡੇ ਕੋਲ ਨਫਰੀ ਥੋੜੀ ਆ, ਤੁਹਾਡੇ ਕੋਲ ਮਤਲਬ ਕਿ ਅੱਜ ਦੇ ਯੁੱਗ ਦੀ ਜਿਹੜੀ ਤਕਨੀਕ ਹੋਣੀ ਚਾਹੀਦੀ ਹੈ ਕੰਮਕਾਰ ਵਾਸਤੇ, ਉਹ ਹੈ ਹੀ ਨਹੀਂ ਹੈ।
ਹੂੰ। ਹੂੰ ਹੂੰ।
ਸੁਭਾਵਿਕ ਹੈ ਯਾਰ, ਤੁਹਾਡਾ ਸਿਸਟਮ ਕਿਤੇ ਨਾ ਕਿਤੇ ਮਾਤ ਤੇ ਖਾਏਗਾ ਹੀ ਖਾਏਗਾ। ਬਾਕੀ ਬਈ ਭੱਜਣ ਭੁੱਜਣ ਵਾਲੀ ਗੱਲ, ਲੁਧਿਆਣੇ ਜੇਲ੍ਹ ਦੇ ਵਿੱਚ ਇੱਕ ਬੜੀ ਬੜੀ ਵੱਡੀ ਜੇਲ੍ਹ ਆ ਲੁਧਿਆਣਾ, ਉਹਦੇ ਵਿੱਚ ਹੀ ਬੋਸਟਨ ਜੇਲ੍ਹ ਆ, ਉਹਦੇ ਵਿੱਚ ਹੀ ਹੈਗੀ ਆ ਜਨਾਨਾ ਜੇਲ੍ਹ ਆ, ਉਹਦੇ ਵਿੱਚ ਹੀ ਸੈਂਟਰ ਆ, ਉਹਦੇ ਵਿੱਚ ਹੀ ਬੀ ਕੇ ਯੂ ਆ, ਇੱਦਾਂ ਵੱਖ-ਵੱਖ ਹਿੱਸਿਆਂ 'ਚ ਆ।
ਜੀ। ਹੂੰ। ਜੀ।
ਉਹਦੇ ਵਿੱਚ ਇੱਕ ਗੇਟ ਪੈਂਦਾ, ਉਹਦਾ ਨਾਂ ਕੱਲੂ, ਕੱਲੂ ਗੇਟ।
ਹੂੰ। ਜੀ।
ਉਹ ਜਦੋਂ ਕ੍ਰੋਸਿੰਗ ਕਰੀਦੀ ਆ ਦੂਜੀ ਸਾਈਡ ਨੂੰ ਜਾਣ ਵਾਸਤੇ, ਤਾਂ ਮੈਂ ਕਿਹਾ ਯਾਰ ਕੱਲੂ ਗੇਟ ਕਿਵੇਂ? ਉਹ ਕਹਿੰਦੇ ਇਸ ਜੇਲ੍ਹ ਚੋਂ ਪਹਿਲਾ ਬੰਦਾ ਜਿਹੜਾ ਇੱਥੋਂ ਭੱਜਾ ਸੀਗਾ, ਉਹਦਾ ਨਾਂ ਕੱਲੂ ਸੀ, ਉਹ ਇਸ ਕੰਧ ਤੋਂ ਭੱਜਿਆ ਸੀ, ਉੱਥੇ ਫਿਰ ਗੇਟ ਲਾਇਆ ਗਿਆ ਤਾਂ ਨਾਂ ਹੀ ਰੱਖਤਾ ਕੱਲੂ ਗੇਟ।
ਹੂੰ। ਹੂੰ। ਜੀ, ਯਾਦਗਾਰੀ ਗੇਟ ਤਾਂ ਸੁਣੇ ਸੀਗੇ ਤੇ ਇਹ ਵੀ।
ਲਓ ਨਾਂ ਯਾਦ ਆਇਆ। ਹਾਂ, ਇਹ ਯਾਦਗਾਰੀ ਗੇਟ ਹੈ ਜੀ।
ਹੂੰ।
ਭੱਜਣ ਵਾਲੇ ਬਹੁਤ ਬਈ, ਬਹੁਤ ਗਾਂਹ ਦੀਆਂ ਗੱਲਾਂ ਹੁੰਦੀਆਂ।
ਜੀ।
ਇੱਕ ਵਾਰੀ ਫਿਰੋਜ਼ਪੁਰ ਦੇ ਵਿੱਚੋਂ ਬੰਦੇ ਭੱਜੇ ਸਨ, ਆ ਮਲੋਟ ਫੜੇ ਗਏ ਸੀ ਉਹ ਹੁੰਦੇ ਸੀ, ਹੁਣ ਪਤਾ ਨਹੀਂ ਹੈਗੇ ਆ ਕਿ ਨਹੀਂ, ਫਿਰੋਜ਼ਪੁਰ ਦੇ ਸੀ ਮੁੰਡੇ ਸਰ।
ਹੂੰ। ਜੀ ਜੀ।
ਉਹ ਚੱਕੀਆਂ 'ਚ ਸੀ, ਪਤਾ ਨਹੀਂ ਕਿਵੇਂ ਉਹਨਾਂ ਨੇ ਤਾਲੇ ਖੋਲੇ, ਬਾਹਰਲੇ ਹੱਥੇ ਤੇ ਤਾਲੇ, ਕੰਟੀਨ 'ਚ ਗਏ ਉੱਥੇ ਬਿਸਕੁਟ ਖਾਦੇ ਉਹਨਾਂ ਨੇ, ਫਿਰ ਫੈਕਟਰੀ 'ਚ ਗਏ, ਫੈਕਟਰੀ 'ਚੋਂ ਪਤਾ ਨਹੀਂ ਕਿਵੇਂ ਬਾਂਸ ਬੂਸ ਜੇ ਜੋੜੇ ਉਹਨਾਂ ਨੇ, ਕੰਧ ਟੱਪ ਗਏ ਸੀ, ਮਲੋਟ ਫੜੇ ਸੀ।
ਹੂੰ। ਹੂੰ। ਤਿੰਨ ਤਿੰਨ ਚਾਰ ਚੀਜ਼ਾਂ ਮਤਲਬ।
ਹਾਂਜੀ, ਮਲੋਟ ਵੀ ਉਹ ਵੇਖੋ ਕਿੱਦਾਂ ਦਾ ਕੰਮ ਹੁੰਦਾ। ਚਲੋ ਥੋੜੀਆਂ ਕ੍ਰਾਈਮ ਦੀਆਂ ਗੱਲਾਂ ਵੀ ਕਰ ਲੈਣੀਆਂ ਚਾਹੀਦੀਆਂ।
ਇੱਥੇ ਨਾਕੇ ਤੇ ਫੜੇ ਗਏ ਉਹ, ਕਾਰ ਕੂਰ ਕਿਤੇ ਦਬਲ ਲਈ ਉਹਨਾਂ ਨੇ, ਨੰਗੇ ਪੈਰੀ ਸੀਗੇ ਤੇ ਪੁਲਿਸ ਵਾਲਿਆਂ ਨੇ ਚੱਕ ਕੇ ਤੇ ਥਾਣੇ, ਆਪਣਾ ਥਾਣਾ ਜਦੋਂ ਉਦੋਂ ਨਾ ਉਹ ਰੇਲਵੇ ਫਾਟਕ ਦੇ ਨਾਲ ਹੁੰਦਾ ਸੀ, ਉਦੋਂ ਮੰਡੀ ਬੋਰਡ ਵਾਲਿਆਂ ਦਾ ਜਿਹੜਾ ਦਫ਼ਤਰ ਹੁੰਦਾ ਸੀ ਉਹਦੇ ਵਿੱਚ ਹੁੰਦਾ ਸੀ।
ਜੀ। ਹੂੰ। ਜੀ।
ਠੀਕ ਹੈ ਜੀ, ਉੱਥੇ ਬੰਦ ਕਰਤੇ ਹਵਾਲਾਤ ਦੇ ਵਿੱਚ।
ਹੂੰ।
ਉਸੇ ਹਵਾਲਾਤ ਦੇ ਵਿੱਚ ਫਿਰੋਜ਼ਪੁਰ ਤੋਂ ਆਇਆ ਕੋਈ ਕੈਦੀ ਜਿਹੜਾ ਸੀਗਾ ਨਾ, ਉਹ ਰਾਹਦਾਰੀ 'ਚ ਬੰਦ ਸੀ।
ਜੀ।
ਰਾਹਦਾਰੀ ਦਾ ਮਤਲਬ ਹੁੰਦਾ ਜੇ ਕਿਤੇ ਰਾਤ ਰੂਤ ਪੈ ਗਈ ਆ ਤਾਂ ਪੁਲਿਸ ਥਾਣੇ 'ਚ ਬੰਦ ਕਰ ਦਿੰਦੀ ਆ, ਅਗਲੇ ਦਿਨ ਉੱਥੋਂ ਲੈ ਜਾਂਦੇ ਆ।
ਹੂੰ। ਜੀ।
ਉਹ ਜਦੋਂ ਦੇਖਿਆ ਤੇ ਉੱਥੇ ਰੌਲਾ ਪੈ ਗਿਆ, ਇੱਥੇ ਤਾਂ ਫਲਾਣੇ ਆ। ਤਾਂ ਤੁਸੀਂ ਹਿਸਾਬ ਲਾ ਲਓ ਇਦਾਂ ਭੱਜਣ ਭੁੱਜਣ ਵਾਲੇ ਕਮਾਲ ਕਰਦੇ ਆ।
ਪਛਾਣ ਲਿਆ।
ਪਰ ਜੇਲ੍ਹਾਂ ਦੇ ਵਿੱਚ ਆਹ ਚੀਜ਼ਾਂ ਜਿਹੜੀਆਂ ਨੇ ਇਹ ਤੇ ਤਦੇ ਠੀਕ ਹੁੰਦੀਆਂ ਜੇ ਸਾਰੇ ਪਾਸੇ ਧਿਆਨ ਦੇਵੋਗੇ ਜੀ।
ਹੂੰ। ਜੀ ਜੀ ਮਿੰਟੂ ਜੀ, ਸ਼ੁਕਰੀਆ, ਮਿਹਰਬਾਨੀ ਦੋਸਤੋ, ਮਿਹਰਬਾਨੀ ਤੁਹਾਡੀ ਸਾਰਿਆਂ ਦੀ। ਇੱਕ ਉਮੀਦ ਬਾਈ ਜੀ ਕਹਿ ਰਹੇ ਕਿ ਆਡੀਓ ਦੀ ਪ੍ਰੋਬਲਮ, ਵੈਸੇ ਕਿਸੇ ਹੋਰ ਦੋਸਤ ਨੇ ਸ਼ਿਕਾਇਤ ਨਹੀਂ ਕੀਤੀ ਜੀ। ਤੁਸੀਂ ਮਾੜਾ ਜਿਹਾ ਆਪਣਾ ਫੋਨ ਦਾ ਨੈਟਵਰਕ ਵਗੈਰਾ ਥੋੜ੍ਹਾ ਜਿਹਾ ਚੈੱਕ ਕਰ ਲਓ, ਕਈ ਵਾਰੀ ਕੋਈ ਨੈਟਵਰਕ ਵਗੈਰਾ ਦੀ ਦਿੱਕਤ ਹੋ ਜਾਂਦੀ ਆ। ਤੇ ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ। ਸੁੱਖਾ ਕਾਹਲੋਂ ਕਹਿੰਦੇ ਪੰਜਾਹ ਰੁਪਈਆਂ 'ਚ ਹੀ ਕਹਿੰਦੇ ਭੱਜਿਆ ਸੀ ਨਾਜ਼ਰ ਅਮਲੀ ਜੀ ਦੱਸ ਰਹੇ ਨੇ। ਤੇ ਸ਼ੁਕਰੀਆ ਦੋਸਤੋ। ਮਿੰਟੂ ਜੀ, ਜਾਂਦੇ ਜਾਂਦੇ ਇੱਕ ਖਬਰ ਹੋਰ ਸਾਂਝੀ ਕਰਦੇ ਹਾਂ ਆਪਾਂ, ਸਮਾਂ ਆਪਣਾ ਹੋ ਚੱਲਿਆ। ਇੱਕ ਸਾਧ ਬਾਬੇ ਦੀ ਹੋਰ ਗੱਲਬਾਤ ਕਰ ਲਈਏ। ਦਿੱਲੀ ਦੇ ਵਿੱਚ ਇੱਕ ਚੇਤਨਿਆਨੰਦ ਸਾਧ ਇੱਕ ਹੋਰ ਚਰਚਾ ਦੇ ਵਿੱਚ ਆ, ਉਹੀ ਲਗਭਗ ਪਹਿਲਾਂ ਵਾਲੇ ਇਲਜ਼ਾਮ ਜਿਹੜੇ ਅਕਸਰ ਆਪਾਂ ਸੁਣਦੇ ਆ, ਉਹੀ ਸ਼ੋਸ਼ਣ ਦੇ ਇਲਜ਼ਾਮ ਨੇ। ਤੇ ਇਹ ਨਵੀਂ ਕੋਈ ਖਬਰ ਇਸ ਤਰ੍ਹਾਂ ਦੀ ਆ ਜਾਂਦੀ ਹੈ, ਲਗਭਗ ਚੀਜ਼ਾਂ ਜੁੜੀਆਂ ਜੜਾਈਆਂ ਉਸੇ ਤਰ੍ਹਾਂ ਦੀਆਂ ਹੁੰਦੀਆਂ ਨੇ।
ਨਹੀਂ, ਚੇਤਨਿਆਨੰਦ ਜਿਹੜਾ ਹੈ ਨਾ, ਇਹ ਅੱਗੇ ਵੀ ਇਹਦੇ ਤੇ ਕਈ ਕਿਸਮ ਦੇ ਦੋਸ਼ ਲੱਗੇ ਸਨ ਪਹਿਲਾਂ ਵੀ, ਛੇੜਛਾੜ ਦੇ, ਕੁਝ ਹੇਰ ਫੇਰ ਦੇ, ਇੱਦਾਂ ਦੋਸ਼ ਲੱਗੇ ਸੀਗੇ ਜੀ। ਪਰ ਬਾਅਦ ਦੇ ਵਿੱਚ ਮਤਲਬ ਇਹਦਾ ਹੱਥ ਪੈਂਦਾ ਸੀਗਾ।
ਹੂੰ।
ਹੁਣ ਇਹ ਇੱਕ।